ਸਤਿਨਾਮ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਹੂ ਨ ਜਾਣੈ ਮੇਰਾ। ਮੈਂ ਨਾਹੀ ਕਿਛ ਹਉ ਨਾਹੀ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਜਿਉ ਬੁਲਾਵੈ ਤਿਉ ਬੋਲਣਾ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਜੋ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਵੱਡੇ ਹੀ ਭਾਗਾਂ ਵਾਲੇ ਹੋ, ਜੋ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਕੋਟ ਬ੍ਰਹਮੰਡਾਂ ਦੇ ਦਾਤੇ ਸਰਬ ਸ਼ਕਤੀਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਪਾਵਨ ਤੇ ਪਵਿੱਤਰ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਆਪ ਵਡਭਾਗੇ ਹੋ। ਆਓ ਅੱਜ ਦੇ ਹੁਕਮਨਾਮੇ ਦੀ ਬਖਸ਼ਿਸ਼ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਪਾਵਨ ਪਵਿੱਤਰ ਧਨਾਸਰੀ ਰਾਗ ਦੇ ਵਿੱਚ ਬਖਸ਼ਿਸ਼ ਕਰ ਰਹੇ ਨੇ, ਸਾਨੂੰ ਕਲਯੁਗੀ ਜੀਵਾਂ ਨੂੰ ਗਿਆਨ ਬਖਸ਼ਿਸ਼ ਕਰਦੇ ਨੇ, ਸਮਝਾਉਣਾ ਕਰਦੇ ਨੇ। ਆਪਾਂ ਮਨ ਬਿਰਤੀਆਂ ਕਰਕੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕਰੀਏ, ਜਿਸ ਦੇ ਨਾਲ ਸਤਿਗੁਰੂ ਮਹਾਰਾਜ ਜੀ ਸਾਡੇ ਤੇ ਰਹਿਮਤ ਕਰਨ, ਕਿਰਪਾ ਕਰਨ, ਸਾਨੂੰ ਵੀ ਇਸ ਤਰੀਕੇ ਨਾਲ ਨਾਮ ਜਪਣਾ ਆ ਜਾਵੇ, ਸਿਮਰਨ ਕਰਨਾ ਆ ਜਾਵੇ, ਜਿਸ ਦੇ ਨਾਲ ਸਾਡਾ ਵੀ ਉਧਾਰ ਹੋ ਜਾਵੇ ਤੇ ਜੀਵਨ ਸਫਲ ਬਣ ਜਾਵੇ। ਆਓ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਐਸਾ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦਾ ਇਹ ਪਾਵਨ ਪਵਿੱਤਰ ਸ਼ਬਦ ਹੈ। ਹਰ ਹਰ ਲੀਨੇ ਸੰਤ ਉਬਾਰ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਹੜੇ ਹਰੀ ਦੇ ਭਗਤ ਹੁੰਦੇ ਹਨ, ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਹਰ ਸਮੇਂ ਉਸ ਵਾਹਿਗੁਰੂ ਦੀ ਯਾਦ ਵਿੱਚ ਰਹਿੰਦੇ ਹਨ। ਤੇ ਗੁਰਮੁਖ ਪਿਆਰਿਓ, ਜਿਹੜੇ ਹਰ ਵੇਲੇ ਵਾਹਿਗੁਰੂ ਦੀ ਯਾਦ ਵਿੱਚ ਰਹਿੰਦੇ ਨੇ, ਵਾਹਿਗੁਰੂ ਦੇ ਸਿਮਰਨ ਵਿੱਚ ਰਹਿੰਦੇ ਨੇ, ਤੇ ਉਹਨਾਂ ਦਾ ਰਖਵਾਲਾ, ਉਹਨਾਂ ਦਾ ਮਾਲਕ, ਉਹਨਾਂ ਦਾ ਬਚਾਅ ਕਰਨ ਵਾਲਾ ਕੇਵਲ ਤੇ ਕੇਵਲ ਪ੍ਰਭੂ ਪਰਮੇਸ਼ਰ ਹੁੰਦਾ ਹੈ। ਉਹ ਆਪਣੇ ਸੰਤਾਂ ਨੂੰ ਉਬਾਰ ਕਹੀਏ, ਆਪਣੇ ਨਾਲ ਮਿਲਾ ਲੈਂਦਾ, ਆਪਣੀ ਕਿਰਪਾ ਕਰ ਦਿੰਦਾ ਹੈ ਤੇ ਸਦਾ ਹੀ ਉਹਨਾਂ ਦੇ ਬਚਾਅ ਵਾਸਤੇ ਅੰਗ ਸੰਗ ਰਹਿੰਦਾ ਹੈ ਕਿ ਤਾਤੀ ਵਾਉ ਨ ਲਾਗਈ, ਪਾਰਬ੍ਰਹਮ ਸਰਣਾਈ। ਚੌਕੀ ਚੌਗਿਰਦ ਹਮਾਰੇ RAM ਕਰ, ਦੁਖ ਲੱਗੈ ਨ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਾਖ ਲੀਏ ਤਨ ਰਖਣਹਾਰ ਸਭ ਵਿਆਧ ਮਿਟਾਈ। ਕਹੁ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਉਹ ਵਾਹਿਗੁਰੂ ਪਰਮੇਸ਼ਰ ਆਪਣੇ ਭਗਤ ਜਨਾਂ ਦੇ ਹਰ ਸਮੇਂ ਅੰਗ ਸੰਗ ਰਹਿੰਦਾ ਹੈ, ਇੱਕ ਪਲ ਵੀ ਉਹਨਾਂ ਤੋਂ ਦੂਰ ਨਹੀਂ ਜਾਂਦਾ। ਇਸ ਕਰਕੇ ਹੇ ਭਾਈ, ਜਿਹੜੇ ਪਰਮਾਤਮਾ ਆਪਣੇ ਸੰਤਾਂ ਨੂੰ ਸਦਾ ਹੀ ਬਚਾਉਂਦਾ ਰਹਿੰਦਾ ਹੈ, ਆਪਣੇ ਪਿਆਰਿਆਂ ਦੀ ਮਦਦ ਕਰਦਾ ਰਹਿੰਦਾ ਹੈ, ਰੱਖਿਆ ਕਰਦਾ ਰਹਿੰਦਾ ਹੈ, ਉਸ ਵਾਹਿਗੁਰੂ ਨਿਰੰਕਾਰ ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ। ਇਹ ਉਹਨਾਂ ਬਾਬਤ ਸਤਿਗੁਰੂ ਜੀ ਕਹਿ ਰਹੇ ਨੇ, ਜਿਹੜੇ ਰੱਬ ਦੇ ਪਿਆਰੇ ਹਰ ਸਮੇਂ ਹਰੀ ਵਾਹਿਗੁਰੂ ਦਾ ਨਾਮ ਜਪਦੇ ਨੇ, ਉਹਨਾਂ ਸੰਤਾਂ ਨੂੰ ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਰੀਪੂਰਨ ਪ੍ਰਮਾਤਮਾ ਆਪ ਉਹਨਾਂ ਦੀ ਰੱਖਿਆ ਕਰਦਾ, ਹਰ ਸਮੇਂ ਉਹਨਾਂ ਦੇ ਅੰਗ ਸੰਗ ਰਹਿੰਦਾ ਹੈ। ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਤਿਸ ਹੀ ਕੋ ਫਿਰ ਮਾਰ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਹੜੇ ਹਰੀ ਦੇ ਪਿਆਰ ਇਹ ਦਾਸ ਨੇ ਜਿਹੜੇ ਪਰਮੇਸ਼ਰ ਦੇ, ਜਿਹੜੇ ਉਹਨਾਂ ਦੀ ਬੁਰਿਆਈ ਕਰਦੇ ਹਨ, ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਜਿਹੜੇ ਹਰੀ ਦੇ ਦਾਸ ਦੀ, ਪਰਮੇਸ਼ਰ ਦੇ ਪਿਆਰਿਆਂ ਦੀ ਗੁਰਮੁਖ ਪਿਆਰਿਓ ਬੁਰਾਈ ਕਰਦੇ ਰਹਿੰਦੇ ਨੇ, ਹਾਨੀ ਪਹੁੰਚਾਉਂਦੇ ਰਹਿੰਦੇ ਨੇ, ਨੁਕਸਾਨ ਕਰਦੇ ਰਹਿੰਦੇ ਨੇ, ਉਹਨਾਂ ਨੂੰ ਆਪਣੀ ਜਾਨ ਵਿੱਚ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਜਿਸ ਤਰ੍ਹਾਂ ਨਾਮਦੇਵ ਮਹਾਰਾਜ ਜੀ ਨੂੰ ਨੀਵਾਂ ਦਿਖਾਉਣ ਵਾਸਤੇ ਹੀ ਕੋਸ਼ਿਸ਼ ਕੀਤੀ, ਹਾਥੀ ਦੇ ਨੀਚੇ ਪਾ ਦਿੱਤਾ ਤੇ ਗੁਰਮੁਖ ਪਿਆਰਿਓ ਰੱਸੀਆਂ ਨਾਲ ਬੰਨ੍ਹ ਕੇ ਜਦੋਂ ਨਾਮਦੇਵ ਨੂੰ ਹਾਥੀ ਦੇ ਨੀਚੇ ਪਾਇਆ, ਉਸ ਵੇਲੇ ਵੀ ਪਰਿਪੂਰਨ ਪਰਮਾਤਮਾ ਨੇ ਰੱਖਿਆ ਕੀਤੀ ਆਪਣਾ ਬਿਰਦ ਜਾਣ ਕੇ। ਸ਼੍ਰੋਮਣੀ ਭਗਤ ਕਬੀਰ ਜੀ ਮਹਾਰਾਜ ਨੂੰ ਵੀ ਪੈਰਾਂ ਦੇ ਵਿੱਚ ਸੰਗਲ ਲਾ ਕੇ, ਹੱਥਾਂ ਦੇ ਵਿੱਚ ਸੰਗਲ ਲਾ ਕੇ ਗੁਰਮੁਖ ਪਿਆਰਿਓ ਪਾਣੀ ਦੇ ਵਿੱਚ ਸਿੱਟ ਦਿੱਤਾ, ਗੰਗਾ ਦੇ ਵਿੱਚ ਸਿੱਟ ਦਿੱਤਾ। ਪਰ ਦੇਖੋ ਵਾਹਿਗੁਰੂ ਦੀ ਨੇਕ ਕਿਰਪਾ, ਗੁਰਮੁਖ ਪਿਆਰਿਓ ਸੰਗਲ ਵੀ ਟੁੱਟ ਗਏ, ਹੱਥਾਂ ਦੀਆਂ ਬੇੜੀਆਂ ਵੀ ਟੁੱਟ ਗਈਆਂ। ਇਸ ਕਰਕੇ ਤੇ ਨੀਚਿਓਂ ਮਿਰਗਸ਼ਾਲਾ ਵਾਲੀ ਇੱਕ ਖੱਲ ਆ ਗਈ, ਜਿਹਦੇ ਉੱਪਰ ਚੌਂਕੜਾ ਲਾ ਕੇ ਕਬੀਰ ਜੀ ਬੈਠੇ ਹਨ। ਤੇ ਗੁਰਮੁਖ ਪਿਆਰਿਓ ਜਨਤਾ ਹੈਰਾਨ ਹੋਈ, ਦੁਨੀਆ ਦੇਖ ਕੇ ਬੜੀ ਹੈਰਾਨ ਹੋਈ, ਇਹ ਕੀ ਕੌਤਕ ਹੈ। ਇਸ ਕਰਕੇ ਭਗਤ ਜੀ ਨੇ ਸ਼ਬਦ ਵੀ ਉਚਾਰਨ ਕੀਤਾ, ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮਿਰਗਸ਼ਾਲਾ ਪਰ ਚੜ੍ਹ ਬੈਠੇ ਕਬੀਰ। ਗੁਰਮੁਖ ਪਿਆਰਿਓ, ਗੰਗਾ ਦੀ ਲਹਿਰ ਵਿੱਚ ਕਹਿੰਦੇ ਮੇਰੀ ਜੰਜੀਰ ਟੁੱਟ ਗਈ, ਮੇਰਾ ਸਭ ਕੁਝ ਟੁੱਟ ਗਿਆ ਤੇ ਮੈਂ ਆਜ਼ਾਦ ਹੋ ਗਿਆ, ਮੇਰੀ ਉਸ ਮਾਲਕ ਵਾਹਿਗੁਰੂ ਨੇ ਰੱਖਿਆ ਕੀਤੀ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਹਰ ਕੇ ਦਾਸ ਕੀ ਚਿਤਵੈ ਬੁਰਿਆਈ। ਚਿਤਵੈ ਜਿਹੜਾ ਸੋਚਦਾ ਹੈ, ਬੁਰਿਆਈ ਹਾਨੀ ਨੁਕਸਾਨ ਪਹੁੰਚਾਉਂਦਾ ਹੈ, ਤਿਸ ਹੀ ਕੋ ਉਸੇ ਨੂੰ ਹੀ ਵਾਹਿਗੁਰੂ ਸਜ਼ਾ ਦਿੰਦਾ ਹੈ, ਮਾਰ ਮਾਰੇ ਮਾਰ ਦਿੰਦਾ ਹੈ। ਇਸ ਕਰਕੇ ਆਤਮ ਮੌਤ ਮਾਰ ਦਿੰਦਾ ਹੈ। ਉਹ ਹਰ ਸਮੇਂ ਨਿਰਾਦਰ ਪਾਉਂਦਾ ਹੈ ਜਿਹੜਾ ਰੱਬ ਦੇ ਪਿਆਰਿਆਂ ਦਾ, ਸੰਤ ਜਨਾਂ ਦਾ ਦੋਖੀ ਹੁੰਦਾ ਹੈ। ਇਸ ਕਰਕੇ ਜੇ ਕੋਈ ਮਨੁੱਖ ਪਰਮਾਤਮਾ ਦੇ ਸੇਵਕ ਦੀ ਕੋਈ ਹਾਨੀ ਕਰਦਾ ਹੈ, ਨਿੰਦਿਆ ਕਰਦਾ ਹੈ, ਤੇ ਗੁਰਮੁਖ ਪਿਆਰਿਓ, ਪਰਮਾਤਮਾ ਉਸੇ ਨੂੰ ਹੀ ਆਤਮਿਕ ਆਨੰਦ ਤੋਂ ਤੋੜ ਦਿੰਦਾ ਹੈ, ਉਸੇ ਨੂੰ ਹੀ ਸਜ਼ਾ ਦਿੰਦਾ ਹੈ, ਉਸੇ ਨੂੰ ਹੀ ਮੌਤ ਦਿੰਦਾ ਹੈ, ਉਸੇ ਨੂੰ ਹੀ ਸਤਿਗੁਰੂ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਮਾਰ ਦਿੰਦਾ ਹੈ, ਉਸੇ ਨੂੰ ਸਜ਼ਾ ਦੇ ਕੇ, ਕਿਉਂਕਿ ਨਿੰਦਕ ਪੁਰਸ਼ਾਂ ਦੀ ਇਹ ਹਾਲਤ ਹੁੰਦੀ ਹੈ, ਉਹਨਾਂ ਨੂੰ ਨਾ ਇਸ ਮਾਤ ਲੋਕ ਵਿੱਚ ਕੋਈ ਜਗ੍ਹਾ ਹੁੰਦੀ ਹੈ ਤੇ ਨਾ ਹੀ ਪਰਲੋਕ ਵਿੱਚ। ਇਸ ਕਰਕੇ ਉਹ ਜਮਾਂ ਦੀਆਂ ਠੋਕਰਾਂ ਖਾਂਦੇ ਹੋਏ ਮੌਤ ਦੇ ਮੂੰਹ ਵਿੱਚ ਚਲੇ ਜਾਂਦੇ ਨੇ ਤੇ ਉਹਨਾਂ ਨੂੰ ਪੂਰਾ ਕੋਈ ਲਾਹਾ ਨਹੀਂ ਪ੍ਰਾਪਤ ਹੁੰਦਾ, ਤੇ ਉਹ ਨਿੰਦਿਆ ਕਰ ਕਰਕੇ ਹੀ ਆਪਣਾ ਜੀਵਨ ਜਿਹੜਾ ਹੈ ਬੇਅਰਥ ਗਵਾ ਦਿੰਦੇ ਹਨ। ਇਸ ਕਰਕੇ ਰੱਬ ਦੇ ਪਿਆਰਿਆਂ ਨੂੰ ਜਿਹੜਾ ਸਤਾਉਂਦਾ ਹੈ, ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਦਾਸ ਕੀ ਚਿਤਵੈ ਬੁਰਿਆਈ, ਜਿਹੜੇ ਪਰਮੇਸ਼ਰ ਦੇ ਵਾਹਿਗੁਰੂ ਦੇ ਦਾਸ ਦੀ, ਹਰ ਕੇ ਦਾਸ ਕੀ ਚਿਤਵੈ ਬੁਰਿਆ, ਹਰੀ ਵਾਹਿਗੁਰੂ ਦੇ ਦਾਸ ਦੀ ਜਿਹੜਾ ਬੁਰਿਆਈ ਚਿਤਵਦਾ ਹੈ, ਉਹਦੀ ਬੁਰਿਆਈ ਕਰਦਾ ਹੈ, ਤਿਸ ਹੀ ਕੋ ਫਿਰ ਮਾਰ, ਕਹਿੰਦੇ ਗੁਰੂ ਪਾਤਸ਼ਾਹ ਜੀ ਉਸੇ ਨੂੰ ਹੀ ਪਰਮੇਸ਼ਰ ਪ੍ਰਮਾਤਮਾ ਸਜ਼ਾ ਦਿੰਦਾ ਹੈ, ਮਾਰਦਾ ਹੈ। ਰਹਾਉ। ਵਿਸਰਾਮ ਦੇ ਕੇ ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ, ਜਨ ਕਾ ਆਪ ਸਹਾਈ ਹੋਆ, ਨਿੰਦਕ ਭਾਗੇ ਹਾਰ। ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਨ ਕਾ ਆਪ ਸਹਾਈ ਹੋਆ। ਜਨ ਕਹਿੰਦੇ ਨੇ ਸੇਵਕ ਨੂੰ। ਗੁਰਮੁਖ ਪਿਆਰਿਓ, ਗੁਰਦੇਵ ਪਾਤਸ਼ਾਹ ਕਹਿੰਦੇ ਜਨ ਜਿਹੜੇ ਵਾਹਿਗੁਰੂ ਦੇ ਜਨ ਬਣ ਗਏ ਨੇ, ਪਰਮਾਤਮਾ ਦੇ ਜਨ ਬਣ ਗਏ ਨੇ, ਤੇ ਉਹਨਾਂ ਦੀ ਸਹਾਈ ਸਹਾਇਤਾ ਦੇ ਲਈ, ਉਹਨਾਂ ਦੀ ਰੱਖਿਆ ਦੇ ਲਈ ਮਦਦਗਾਰ ਕੌਣ ਬਣਦਾ ਹੈ? ਹਰ ਹਰੀ ਵਾਹਿਗੁਰੂ, ਜੋ ਹਰ ਸਮੇਂ ਉਹ ਵਾਹਿਗੁਰੂ ਪਰਮੇਸ਼ਰ ਵਿਆਪਕ ਰੂਪ ਹੈ।
ਜੋ ਹਰੇਕ ਜਗ੍ਹਾ ਤੇ ਉਹ ਖੜਾ ਹੈ, ਕੋਈ ਜਗ੍ਹਾ ਐਸੀ ਨਹੀਂ ਜਿੱਥੇ ਪ੍ਰਮਾਤਮਾ ਨਾ ਹੋਵੇ। ਇਸ ਕਰਕੇ ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਹਿੰਦੇ, ਜਿਹੜੇ ਹਰ ਕਾ ਆਪ ਸਹਾਈ ਹੋਆ, ਹਰੀ ਵਾਹਿਗੁਰੂ ਆਪਣੇ ਜਨਾਂ ਦੇ ਆਪ ਮਦਦਗਾਰ ਬਣਦਾ, ਆਪ ਸਹਾਈ ਹੁੰਦਾ ਹੈ। ਪਰਮਾਤਮਾ ਸਭ ਤੋਂ ਸ੍ਰੇਸ਼ਟ ਔਰ ਉੱਤਮ ਹੈ। ਉਹ ਜਿੱਥੇ ਚਾਹੇ ਉੱਥੇ ਜਾ ਸਕਦਾ ਹੈ, ਉਹਨੂੰ ਕੋਈ ਰੋਕ ਟੋਕ ਨਹੀਂ ਹੈ। ਇਸ ਕਰਕੇ ਜਨ ਕਾ ਆਪ ਸਹਾਈ ਹੋਆ, ਉਹ ਜਨ ਆਪਣੇ ਸੇਵਕਾਂ ਦਾ ਆਪ ਰੱਖਕ ਬਣ ਗਿਆ, ਆਪ ਸਹਾਈ ਹੋ ਗਿਆ, ਆਪ ਮਦਦਗਾਰ ਬਣ ਗਿਆ। ਫਿਰ ਜਿਹਦਾ ਪ੍ਰਮਾਤਮਾ ਮਦਦਗਾਰ ਬਣ ਜਾਵੇ, ਉੱਥੇ ਕਿਸੇ ਦੀ ਕੀ ਚੱਲ ਸਕਦੀ ਹੈ? ਜਿਹਦਾ ਵਾਹਿਗੁਰੂ ਰਾਖਾ ਬਣ ਜਾਵੇ, ਉੱਥੇ ਕਿਸੇ ਦੀ ਪਹੁੰਚ ਨਹੀਂ ਹੁੰਦੀ, ਕਿਉਂਕਿ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਾਰਿਆਂ ਤੋਂ ਵੱਡਾ ਤਾਂ ਉਹ ਪਰਮੇਸ਼ਰ ਹੈ, ਪ੍ਰਮਾਤਮਾ ਹੈ, ਵਾਹਿਗੁਰੂ ਗੋਡ ਹੈ। ਦੁਨੀਆ ਵੱਡੀ ਨਹੀਂ ਹੈ, ਉਹ ਦੁਨੀਆ ਨੂੰ ਸਾਜਣ ਵਾਲਾ ਮਾਲਕ ਵੱਡਾ ਹੈ। ਇਸ ਕਰਕੇ ਜੇ ਮਾਲਕ ਹੀ ਆਪਣੇ ਜਨ, ਆਪਣੇ ਸੇਵਕ ਦੇ ਸਹਾਈ ਹੋ ਜਾਵੇ, ਅੰਗ ਸੰਗ ਹੋ ਜਾਵੇ, ਫਿਰ ਉਹਨਾਂ ਨੂੰ ਕੋਈ ਕੁਛ ਵਿਗਾੜ ਨਹੀਂ ਉਹਨਾਂ ਦਾ ਸਕਦਾ। ਭਾਵੇਂ ਕਿੰਨੇ ਹੀ ਕੋਈ ਯਤਨ ਕਰਦਾ ਰਵੇ, ਪਰ ਕੁਝ ਨਹੀਂ ਵਿਗੜਦਾ, ਉਹ ਸੁਰਖਰੂ ਰਹਿੰਦੇ ਨੇ। ਉਹਨਾਂ ਦੀ ਰੱਖਿਆ ਵਾਸਤੇ ਵਾਹਿਗੁਰੂ ਤਤਪਰ ਰਹਿੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਜਨ ਕਾ ਆਪ ਸਹਾਈ ਹੋਆ। ਹੇ ਭਾਈ, ਆਪਣੇ ਜਨਾਂ ਦੇ, ਆਪਣੇ ਸੇਵਕ ਦੇ ਉਹ ਆਪ ਪਰਮੇਸ਼ਰ ਮਦਦਗਾਰ, ਆਪ ਸਹਾਈ ਹੁੰਦਾ ਹੈ, ਆਪ ਰੱਖਿਆ ਕਰਦਾ ਹੈ, ਆਪ ਉਹਦੀ ਇੱਜ਼ਤ ਪੱਤ ਰੱਖਦਾ ਹੈ। ਇਸ ਕਰਕੇ ਉਹ ਇੱਕ ਵੀ ਪਲ ਉਹਨਾਂ ਤੋਂ ਦੂਰ ਨਹੀਂ ਜਾਂਦਾ। ਨਿੰਦਕ ਭਾਗੇ ਹਾਰ, ਜਿਹੜੇ ਨਿੰਦਕ ਪੁਰਸ਼ ਹੁੰਦੇ ਹਨ, ਉਹ ਫਿਰ ਭੱਜ ਜਾਂਦੇ ਨੇ, ਉਹਨਾਂ ਦੀ ਪਹੁੰਚ ਨਹੀਂ ਚੱਲਦੀ। ਕਬੀਰ ਭਗਤ ਜੀ ਅੱਤ ਦੇ ਗਰੀਬ ਸਨ, ਚਿੱਠੀਆਂ ਲਿਖ ਦਿੱਤੀਆਂ ਕਿ ਕਬੀਰ ਦੇ ਘਰ ਤਾਂ ਲੰਗਰ ਚੱਲਦਾ ਹੈ। ਕਾਹਦੇ ਵਾਸਤੇ? ਕਿ ਕਬੀਰ ਦੀ ਨਿੰਦਿਆ ਹੋਵੇਗੀ, ਚੁਗਲੀ ਹੋਵੇਗੀ, ਲੋਕ ਮਾੜਾ ਕਹਿਣਗੇ। ਨਿੰਦਕ ਦੇ ਹੋਰ ਕੁਝ ਨਹੀਂ ਹੁੰਦਾ, ਨਿੰਦਕ ਦੇ ਇਹੀ ਹੁੰਦਾ ਹੈ ਕਿ ਸੰਸਾਰ ਇਸ ਨੂੰ ਚੰਗਾ ਨਾ ਕਵੇ, ਮਾੜਾ ਕਵੇ। ਇਹ ਨਿੰਦਕ ਦੀ ਕਰਨੀ ਹੁੰਦੀ ਹੈ। ਇਸ ਕਰਕੇ ਕਬੀਰ ਦੀ ਨਿੰਦਿਆ ਹੋਵੇਗੀ ਤੇ ਅਸੀਂ ਖੁਸ਼ ਹੋਵਾਂਗੇ। ਪਰ ਉੱਥੇ ਵੀ ਪਰਿਪੂਰਨ ਪਰਮਾਤਮਾ ਨੇ ਬੇਅੰਤ ਪਦਾਰਥਾਂ ਦੇ ਗੱਡੇ ਲੈ ਕੇ, 33 ਕਰੋੜ ਦੇਵੀ ਦੇਵਤਾ ਲੈ ਕੇ ਹਾਜ਼ਰ ਹੋ ਗਏ ਕਬੀਰ ਦੇ ਘਰੇ। ਤੇ ਕਬੀਰ ਨੂੰ ਪਤਾ ਵੀ ਨਹੀਂ, ਕਬੀਰ ਰੋਹੀ ਬੀਆਬਾਨ ਵਿੱਚ ਬੈਠਾ ਆਪਣੀ ਬੰਦਗੀ ਕਰਦਾ, ਭਗਤੀ ਕਰਦਾ, ਰੱਬ ਨੂੰ ਜਪ ਰਿਹਾ ਹੈ।
ਤੇ ਗੁਰਮੁਖ ਪਿਆਰਿਓ, ਰੱਬ ਆਪਣੇ ਪਿਆਰੇ ਦੇ ਘਰ ਆ ਕੇ ਲੰਗਰ ਲਾ ਰਿਹਾ ਹੈ, ਦੁਨੀਆ ਨੂੰ ਛਕਾ ਰਿਹਾ ਹੈ। ਨਿੰਦਕ ਪੁਰਸ਼ ਬੜੇ ਹੈਰਾਨ ਹੋਏ ਕਿ ਕਮਾਲ ਹੈ, ਅਸੀਂ ਤਾਂ ਸੋਚਿਆ ਸੀ ਕਬੀਰ ਦੀ ਨਿੰਦਿਆ ਹੋਵੇਗੀ, ਲੋਕ ਬੁਰਿਆਈ ਕਰਨਗੇ, ਪਰ ਇਹਦੇ ਤਾਂ ਘਰ ਵਿੱਚ ਲੰਗਰ ਚੱਲ ਰਹੇ ਨੇ, ਪਦਾਰਥ ਵਰਤ ਰਹੇ ਨੇ। ਕਬੀਰ ਇੰਨਾ ਖਜ਼ਾਨਾ ਕਿੱਥੋਂ ਲਿਆਇਆ? ਇੰਨਾ ਪ੍ਰਬੰਧ ਕਿਵੇਂ ਕਰਿਆ ਇਸ ਨੇ? ਇੰਨੇ ਭਾਂਡੇ, ਇੰਨਾ ਪਦਾਰਥ ਕਿੱਥੋਂ ਲੈ ਕੇ ਆਇਆ? ਪੈਸੇ ਤਾਂ ਇਹਦੇ ਕੋਲੇ ਹੈ ਨਹੀਂ। ਇਹ ਤਾਂ ਆਪ ਭੁੱਖਾ ਮਰਦਾ ਸੀ, ਘਰ ਵਿੱਚ ਕੁਝ ਖਾਣ ਨੂੰ ਹੈ ਨਹੀਂ ਸੀ, ਇਹਦੇ ਬੱਚੇ ਭੁੱਖੇ ਮਰਦੇ ਸੀ, ਪਰ ਇੰਨਾ ਪਦਾਰਥ ਕਿੱਥੋਂ ਲੈ ਕੇ ਆਇਆ? ਤੇ ਇਸੇ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹਾਂ ਜਹਾਂ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਇਉਂ ਗੁਰਮੁਖ ਪਿਆਰਿਓ, ਪਰਮੇਸ਼ਰ ਪ੍ਰਮਾਤਮਾ ਆਪਣੇ ਬੱਚਿਆਂ ਦੇ, ਆਪਣੇ ਨਾਮ ਜਪਣ ਵਾਲਿਆਂ ਦੇ ਨਿਕਟ ਹੋ ਜਾਂਦਾ ਹੈ। ਹੁਣ ਬੇਅੰਤ ਪਦਾਰਥ ਵਰਤ ਰਹੇ ਨੇ, ਬੜੇ ਨਿੰਦਕ ਪੁਰਸ਼ ਹੈਰਾਨ ਹੋ ਕੇ ਉੱਥੋਂ ਭੱਜਦੇ ਨੇ, ਦੂਰ ਚਲੇ ਜਾਂਦੇ ਨੇ। ਇਸ ਕਰਕੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜੇ ਨਿੰਦਕ ਪੁਰਸ਼ ਹੁੰਦੇ ਹਨ, ਉਹ ਨਿੰਦਿਆ ਹੀ ਕਰ ਸਕਦੇ ਹਨ, ਪਰ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਕੇ ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ, ਉਹਨਾਂ ਨੂੰ ਭੱਜਣਾ ਪੈਂਦਾ ਹੈ। ਤੇ ਉਹਨਾਂ ਨੂੰ ਲੋਕ ਵੀ ਸਜ਼ਾਵਾਂ ਦਿੰਦੇ ਨੇ ਤੇ ਰੱਬ ਵੀ ਸਜ਼ਾ ਦਿੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਨਿੰਦਕ ਭਾਗੇ ਹਾਰ, ਨਿੰਦਕ ਪੁਰਸ਼ ਹਾਰ ਕੇ ਭੱਜ ਗਏ, ਉੱਥੋਂ ਚਲੇ ਗਏ, ਕਿਉਂਕਿ ਉੱਥੇ ਕੁਝ ਲਾਹਾ ਨਹੀਂ ਮਿਲਣਾ ਸੀ, ਲੋਕਾਂ ਨੇ ਗਾਲਾਂ ਕੱਢਣੀਆਂ ਸਨ। ਇਸ ਕਰਕੇ ਨਿੰਦਕ ਪੁਰਸ਼, ਗੁਰੂ ਪਾਤਸ਼ਾਹ ਕਹਿੰਦੇ, ਜਦੋਂ ਪਰਮੇਸ਼ਰ ਆ ਕੇ ਖੜ੍ਹ ਜਾਂਦਾ, ਉਹ ਭੱਜ ਜਾਂਦੇ ਨੇ, ਉਹ ਨਿਕਟ ਨਹੀਂ ਆਉਂਦੇ, ਦੂਰ ਚਲੇ ਜਾਂਦੇ ਹਨ। ਭਰਮਤ ਭਰਮਤ ਉਹਾਹੀ ਮੂਏ, ਬਹੁੜ ਗ੍ਰਹਿ ਨ ਮਝਾਰ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਰਮਤ ਭਰਮਤ, ਨਿੰਦਿਆ ਦੇ ਕੰਮ ਵਿੱਚ ਭਟਕਦੇ ਭਟਕਦੇ ਉਹੀ ਹੀ ਉਸ ਨਿੰਦਿਆ ਦੇ ਗੇੜ ਵਿੱਚ ਹੀ ਮੂਏ ਮਰ ਜਾਂਦੇ ਹਨ, ਖਤਮ ਹੋ ਜਾਂਦੇ ਹਨ, ਆਤਮਿਕ ਮੌਤ ਮਰ ਗਏ। ਤੇ ਗੁਰਦੇਵ ਪਾਤਸ਼ਾਹ ਕਹਿੰਦੇ, ਉਹਨਾਂ ਦੀ ਆਤਮਿਕ ਮੌਤ ਹੋ ਗਈ। ਬਹੁਤ ਮੁੜ ਗ੍ਰਹਿਨ ਮਝਾਰ। ਗੁਰਮੁਖ ਪਿਆਰਿਓ, ਕੁਝ ਵੀ ਉਹਨਾਂ ਦੇ ਕੋਲ ਨਹੀਂ ਰਹਿੰਦਾ। ਘਰਾਂ ਵਿੱਚ ਹੀ ਅਨੇਕਾਂ ਜੂਨਾਂ ਵਿੱਚ ਭਟਕਦੇ ਰਹਿੰਦੇ ਹਨ। ਤੇ ਗੁਰਮੁਖ ਪਿਆਰਿਓ, ਜਦੋਂ ਭਟਕਦੇ ਭਟਕਦੇ ਹੀ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਦੁੱਖ ਉਠਾਉਂਦੇ ਹਨ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਨੇ, ਭਾਈ, ਜਿਹੜਾ ਉਹਨਾਂ ਦਾ ਮੌਤ ਹੁੰਦੀ ਹੈ, ਬੜੀ ਦੁਖਦਾਇਕ ਹੁੰਦੀ ਹੈ, ਕਿਉਂਕਿ ਉਹਨਾਂ ਦੀ ਮੌਤ ਕੋਈ ਵਧੀਆ ਨਹੀਂ ਹੁੰਦੀ। ਇਸ ਕਰਕੇ ਤੇ ਭਰਮਤ ਭਰਮਤ ਹੁਆ ਹੀ, ਸਤਿਗੁਰੂ ਪਾਤਸ਼ਾਹ ਕਹਿੰਦੇ, ਉਹਾਂ ਹੀ ਮੂਏ। ਕਹਿੰਦੇ ਭਰਮਦੇ ਭਰਮਦੇ, ਭਟਕਦੇ ਭਟਕਦੇ, ਦੁਖੀ ਹੁੰਦੇ ਹੁੰਦੇ ਉਹ ਵੀ ਮੂਏ, ਮਰ ਗਏ ਹਨ। ਇਸ ਕਰਕੇ ਨਿੰਦਕ ਮਨੁੱਖ ਨਿੰਦਾ ਦੇ ਕੰਮ ਵਿੱਚ ਭਟਕ ਕੇ ਨਿੰਦਾ ਦੇ ਗੇੜ ਵਿੱਚ ਹੀ ਆਤਮਿਕ ਮੌਤ ਸਹੇੜ ਲੈਂਦਾ ਹੈ, ਅੰਦਰਲੀ ਮੌਤ ਮਾਰ ਲੈਂਦਾ ਹੈ, ਅੰਦਰ ਮੌਤ ਉਹਦੇ ਹੋ ਜਾਂਦੀ ਹੈ, ਫਿਰ ਪਛਤਾਵਾ ਉਹਦੇ ਕੋਲ ਰਹਿ ਜਾਂਦਾ ਹੈ, ਫਿਰ ਅਨੇਕਾਂ ਜੂਨਾਂ ਵਿੱਚ ਜਾ ਕੇ ਪੈਂਦਾ ਹੈ, ਫਿਰ ਅਨੇਕਾਂ ਜੂਨਾਂ ਵਿੱਚ ਭਟਕਦਾ ਹੈ। ਇਸ ਕਰਕੇ ਤੇ ਗੁਰਦੇਵ ਪਾਤਸ਼ਾਹ ਕਹਿੰਦੇ, ਭਰਮਤ ਭਰਮਤ ਊਹਾ ਹੀ ਮੂਏ। ਕਹਿੰਦੇ ਭਟਕਦਾ ਭਟਕਦਾ ਮਰ ਤਾਂ ਗਿਆ, ਪਰ ਮਰ ਕੇ ਟੇਢੀਆਂ ਜੂਨੀਆਂ ਵਿੱਚ ਪੈ ਗਿਆ। ਬਹੁੜ ਗ੍ਰਹਿ ਨਾ ਮਝਾਰ। ਤੇ ਗੁਰਮੁਖ ਪਿਆਰਿਓ, ਉਹ ਵਾਹਿਗੁਰੂ ਦੇ ਦਰਗਾਹ ਵਿੱਚ ਪ੍ਰਵਾਨ ਨਾ ਹੋਇਆ। ਇਸ ਕਰਕੇ ਉਹ ਫਿਰ ਇਸ 84 ਲੱਖ ਜੂਨਾਂ ਦੇ ਵਿੱਚ ਪੈ ਕੇ ਖਤਮ ਹੋ ਗਿਆ, ਉਹਦੀ ਮੌਤ ਹੋ ਗਈ। ਤੇ ਉਹ ਕਿਸੇ ਜੋਗਰਾ ਨਹੀਂ ਰਿਹਾ। 84 ਲੱਖ ਜੂਨਾਂ ਵਿੱਚ ਪੈ ਗਿਆ ਤੇ ਫਿਰ ਭਟਕਦਾ ਹੀ ਭਟਕਦਾ ਰਿਹਾ। 84 ਲੱਖ ਜੂਨਾਂ ਵਿੱਚ, ਟੇਢੀਆਂ ਮੇਢੀਆਂ ਜੂਨੀਆਂ ਵਿੱਚ, ਬਹੁੜ ਗ੍ਰਹਿ ਨਾ ਮਝਾਰ, ਦੁਨੀਆ ਦੇ ਚੱਕਰ ਲਾਉਣ ਲੱਗ ਗਿਆ। ਫਿਰ ਕੁਝ ਵੀ ਪ੍ਰਾਪਤ ਨਾ ਹੋਇਆ ਨਿੰਦਿਆ ਕਰਕੇ। ਨਾਨਕ ਸਰਨ ਪਰਿਓ ਦੁਖ ਭੰਜਨ, ਗੁਣ ਗਾਵੇ ਸਦਾ ਅਪਾਰ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਨਾਨਕ ਸਰਨ ਪਰਿਓ ਦੁਖ ਭੰਜਨ, ਗੁਣ ਗਾਵੇ ਸਦਾ ਅਪਾਰ। ਦੁਖ ਭੰਜਨ ਸਰਣ, ਦੁੱਖਾਂ ਦੇ ਨਾਸ ਕਰਨ ਵਾਲੇ ਦੀ ਸ਼ਰਨ ਵਿੱਚ ਪਏ ਪਾਰ ਪ੍ਰਭੂ ਵਿੱਚ ਲੀਨ ਹੋ ਕੇ ਜੀਵਨ ਸਫਲ ਬਣੀਦਾ ਹੈ। ਇਸ ਕਰਕੇ ਹੇ ਨਾਨਕ, ਜਿਹੜਾ ਦੁੱਖਾਂ ਦੇ ਨਾਸ ਕਰਨ ਵਾਲੇ ਪ੍ਰਮਾਤਮਾ ਦੀ ਸ਼ਰਨ ਆ ਪੈਂਦਾ ਹੈ, ਉਹਦਾ ਓਟ ਆਸਰਾ ਲੈ ਲੈਂਦਾ ਹੈ, ਉਸ ਦਾ ਬਣ ਜਾਂਦਾ ਹੈ, ਉਹ ਉਸ ਬੇਅੰਤ ਪ੍ਰਭੂ ਵਿੱਚ ਲੀਨ ਹੋ ਕੇ ਸਦਾ ਉਸ ਦੇ ਗੁਣ ਗਾਉਂਦਾ ਰਹਿੰਦਾ ਹੈ, ਉਸ ਦੀ ਵਡਿਆਈ ਕਰਦਾ ਰਹਿੰਦਾ ਹੈ, ਉਸ ਦੀਆਂ ਸਿਫਤ ਸ਼ਲਾਘਾ ਕਰਦਾ ਰਹਿੰਦਾ ਹੈ। ਜਿਹੜਾ ਮਾਲਕ ਦੀਆਂ ਸਿਫਤਾਂ ਕਰਦਾ ਹੈ, ਮਾਲਕ ਦੀਆਂ ਵਡਿਆਈਆਂ ਕਰਦਾ ਹੈ, ਮਾਲਕ ਦੇ ਚਰਨਾਂ ਵਿੱਚ ਜੁੜ ਜਾਂਦਾ ਹੈ। ਗੁਰਦੇਵ ਪਾਤਸ਼ਾਹ ਕਹਿੰਦੇ ਨੇ, ਨਾਨਕ ਸਰਨ ਪਰਿਓ ਦੁੱਖ ਭੰਜਨ, ਜਦੋਂ ਮਾਲਕ ਦੀ ਸ਼ਰਨ ਪੈ ਜੇ ਤਾਂ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਇਸ ਕਰਕੇ ਗੁਣ ਗਾਵੈ ਸਦਾ ਅਪਾਰ, ਉਸ ਮਾਲਕ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸ ਮਾਲਕ ਦੀ ਸੋਭਾ ਕਰਦਾ ਹੈ, ਉਸ ਮਾਲਕ ਦੀ ਵਡਿਆਈ ਕਰਦਾ ਰਹਿੰਦਾ ਹੈ। ਤਦੇ ਉਸ ਇਨਸਾਨ ਉੱਤੇ ਗੁਰੂ ਦੀ ਕਿਰਪਾ ਮਿਹਰ ਹੋ ਜਾਂਦੀ ਹੈ, ਉਹਦੇ ਗੁਣ ਗਾਉਣ ਲੱਗ ਜਾਂਦਾ ਹੈ ਤੇ ਦੁੱਖਾਂ ਦਾ ਖਾਤਮਾ ਕਰ ਲੈਂਦਾ ਹੈ। ਨਿੰਦਕ ਕਾ ਮੁਖ ਕਾਲਾ ਹੋਆ, ਦੀਨ ਦੁਨੀਆ ਕੈ ਦਰਬਾਰ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਭਾਈ ਜਿਹੜੇ ਨਿੰਦਿਆ ਕਰਨ ਵਾਲੇ ਮਨੁੱਖ ਨੇ, ਜਿਹੜੇ ਦੁਨੀਆ ਦੇ ਪਿਆਰਿਆਂ ਦੀ, ਗੁਰੂ ਦੇ ਦਰਬਾਰ ਦੀ, ਗੁਰੂ ਦੀ ਨਿੰਦਿਆ ਕਰਦੇ ਨੇ, ਉਹ ਦਰਗਾਹ ਦੇ ਵਿੱਚ ਗੁਰਮੁਖ ਪਿਆਰਿਓ ਪ੍ਰਮਾਣਿਕ ਨਹੀਂ ਹੁੰਦੇ। ਉਹਨਾਂ ਨੂੰ ਨਰਕਾਂ 'ਚ ਸਿੱਟਿਆ ਜਾਂਦਾ ਹੈ, ਉਹ ਟੇਢੀਆਂ ਜੂਨੀਆਂ 'ਚ ਭਟਕਦੇ ਹਨ। ਨਿੰਦਕ ਕਾ ਮੁਖ ਕਾਲਾ ਹੋਆ, ਨਿੰਦਕ ਪੁਰਸ਼ ਦਾ ਮੂੰਹ ਹੈ ਜਿਹੜਾ ਉਹ ਕਾਲਾ ਹੁੰਦਾ ਹੈ। ਤੇ ਦੀਨ ਦੁਨੀਆ ਕੈ ਦਰਬਾਰ, ਇਸ ਦੁਨੀਆ 'ਚ ਵੀ ਉਹਦਾ ਮੂੰਹ ਕਾਲਾ ਹੁੰਦਾ ਹੈ ਨਿੰਦਕ ਪੁਰਸ਼ ਦਾ, ਤੇ ਦਰਗਾਹ ਵਿੱਚ ਜਾਈਏ, ਵਾਹਿਗੁਰੂ ਸੱਚਖੰਡ ਜਾਈਏ, ਗੁਰੂ ਦੇ ਚਰਨਾਂ ਵਿੱਚ ਜਾਈਏ, ਉੱਥੇ ਵੀ ਉਹਦਾ ਮੂੰਹ ਕਾਲਾ ਹੁੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਨਿੰਦਕ ਕਾ ਮੁਖ ਕਾਲਾ, ਜਿਹੜਾ ਨਿੰਦਿਆ ਕਰਨ ਵਾਲਾ ਭਾਈ, ਉਹਦਾ ਜਿਹੜਾ ਮੂੰਹ ਹੈ ਉਹ ਕਾਲਾ ਹੁੰਦਾ ਹੈ। ਇਸ ਦੁਨੀਆ ਦੇ ਵਿੱਚ ਵੀ, ਦੁਨੀਆ ਦੇ ਦਰਬਾਰ ਵਿੱਚ ਵੀ, ਤੇ ਗੁਰਮੁਖ ਪਿਆਰਿਓ ਦੀਨ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਦਰਬਾਰ ਵਿੱਚ ਵੀ, ਭਾਵ ਪਰਲੋਕ ਵਿੱਚ ਵੀ ਉਸ ਦਾ ਮੂੰਹ ਕਾਲਾ ਹੁੰਦਾ ਹੈ। ਨਿੰਦਕ ਲੋਕ ਪਰਲੋਕ ਵਿੱਚ ਵੀ ਬਦਨਾਮੀ ਖੱਟਦਾ ਹੈ ਤੇ ਲੋਕ ਵਿੱਚ ਵੀ ਬਦਨਾਮੀ ਖੱਟਦਾ ਹੈ। ਇਸ ਕਰਕੇ ਲੋਕਾਂ ਤੋਂ ਪਰਲੋਕ ਦੀ ਕਚਹਿਰੀ ਅੰਦਰ ਗੁਰਮੁਖ ਪਿਆਰਿਓ ਦੁਸ਼ਟ ਸੋਧਾ ਲਾਉਂਦੇ ਨੇ, ਉਹਦਾ ਸੋਧਾ ਲੱਗ ਜਾਂਦਾ, ਜਮਦੂਤ ਉਹਨੂੰ ਸੋਧਾ ਲਾ ਦਿੰਦੇ ਨੇ। ਤੇ ਉਸ ਵਾਹਿਗੁਰੂ ਦੀ ਕਚਹਿਰੀ ਦੇ ਵਿੱਚ ਫਿਰ ਨਿੰਦਕ ਨੂੰ ਸਜ਼ਾਵਾਂ ਦਿੰਦੇ ਨੇ, ਕਿਉਂਕਿ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਨਿੰਦਿਆ ਭਲੀ ਕਿਸੇ ਕੀ ਨਾਹੀ। ਕਹਿੰਦੇ ਕਿਸੇ ਦੀ ਵੀ ਨਿੰਦਿਆ ਚੰਗੀ ਨਹੀਂ, ਕਿਉਂਕਿ ਨਿੰਦਿਆ ਕਰਨ ਵਾਲਾ ਕੋਈ ਚੰਗਾ ਇਨਸਾਨ ਨਹੀਂ ਹੁੰਦਾ, ਮਾੜਾ ਹੁੰਦਾ ਹੈ। ਇਸ ਕਰਕੇ ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨ ਨਿੰਦਕਾ ਨਰਕੇ ਘੋਰ ਪਵੰਨ। ਕਹਿੰਦੇ ਨਰਕਾਂ ਵਿੱਚ ਵਾਸਾ ਹੁੰਦਾ ਹੈ ਨਿੰਦਕ ਪੁਰਸ਼ ਦਾ। ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ, ਨਿੰਦਕਾ ਮੁਖ ਕਾਲਾ ਹੋਆ, ਹੇ ਭਾਈ, ਨਿੰਦਕ ਪੁਰਸ਼ ਦਾ ਮੂੰਹ ਕਾਲਾ ਹੁੰਦਾ ਹੈ, ਦੀਨ ਦੁਨੀਆ ਕੈ ਦਰਬਾਰ। ਇੱਥੇ ਦੁਨੀਆ ਵਿੱਚ ਵੀ ਉਹਦਾ ਮੂੰਹ ਕਾਲਾ ਹੁੰਦਾ ਤੇ ਦਰਗਾਹ ਵਿੱਚ ਜਦੋਂ ਜਾਂਦਾ ਹੈ, ਉੱਥੇ ਦੀਨ ਦੁਨੀਆ ਦੋਨੀ ਜਗਾਈ। ਇੱਕ ਦੀਨ ਹੈ, ਇੱਕ ਦੁਨੀਆ ਹੈ। ਦੀਨ ਪਰਮੇਸ਼ਰ ਦਾ ਘਰ ਹੈ, ਦੁਨੀਆ ਪਰਲੋਕ ਦਾ ਘਰ ਹੈ। ਇਸ ਕਰਕੇ ਦੋਨੀ ਜਹਾਨੀ ਨਿੰਦਕ ਦਾ ਮੂੰਹ ਕਾਲਾ ਹੁੰਦਾ ਹੈ, ਇਸ ਕਰਕੇ ਉਹ ਭਟਕਦਾ ਰਹਿੰਦਾ ਹੈ। ਸੋ ਇਸ ਕਰਕੇ ਆਓ, ਨਿੰਦਿਆ ਤੋਂ ਸੰਕੋਚ ਕਰਨਾ ਚਾਹੀਦਾ ਹੈ। ਨਿੰਦਿਆ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ। ਨਿੰਦਕ ਨੂੰ ਬੇਅੰਤ ਸਜ਼ਾਵਾਂ ਮਿਲਦੀਆਂ ਨੇ, ਪਰ ਗੁਰਮੁਖ ਪਿਆਰਿਓ, ਭਰੀ ਪੂਰਨ ਪ੍ਰਮਾਤਮਾ ਆਪਣੇ ਪਿਆਰਿਆਂ ਦੀ ਰੱਖਿਆ ਕਰਦਾ। ਜਿਹੜਾ ਉਹਦਾ ਨਾਮ ਜਪਦਾ, ਸੇਵਾ ਸਿਮਰਨ ਕਰਦਾ, ਉਹਦਾ ਦਰਗਾਹ ਦੇ ਵਿੱਚ ਹਰਾ ਹੋ ਜਾਂਦਾ ਹੈ। ਉਹਦੀ ਦਰਗਾਹ ਦੇ ਵਿੱਚ ਵਾਹਿਗੁਰੂ ਬਾਂਹ ਪਕੜ ਲੈਂਦਾ ਹੈ ਕਿ ਆ ਜਾ ਬਈ, ਤੂੰ ਬੜੀ ਸੇਵਾ ਤੇ ਸਿਮਰਨ ਕਰਕੇ ਆਇਆ ਹੈ। ਤੇ ਹਰ ਸਮੇਂ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਉਹਦੇ ਅੰਗ ਸੰਗ ਰਹਿੰਦਾ ਹੈ। ਪਰ ਨਿੰਦਕ ਪੁਰਸ਼ ਨੂੰ ਇੱਥੇ ਵੀ ਸਜ਼ਾਵਾਂ ਤੇ ਦਰਗਾਹ ਵਿੱਚ ਵੀ ਸਜ਼ਾਵਾਂ ਤੇ ਟੇਢੀਆਂ ਮੇਢੀਆਂ ਜੂਨੀਆਂ ਵਿੱਚ ਭਟਕਦਾ ਰਹਿੰਦਾ ਹੈ, ਦੁਖੀ ਹੁੰਦਾ ਰਹਿੰਦਾ ਹੈ। ਇਸ ਕਰਕੇ ਆਓ, ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣਗੀਆਂ, ਸੰਗਤ ਤੇ ਗੁਰੂ ਮਹਾਰਾਜ ਜੀ ਬਖਸ਼ ਦੇਣ। ਅੱਗੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਮੱਤ ਬਖਸ਼ਿਸ਼ ਕਰਨ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਭਾਈ ਆਪਾਂ ਫਤਿਹ ਦੀ ਸਾਂਝ ਪਾਵਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਸੰਗਤ ਤੇ ਗੁਰੂ ਮਹਾਰਾਜ ਮਾਫੀ ਬਖਸ਼ੇ, ਅੱਗੇ ਤੋਂ ਸੁਮੱਤ ਬਖਸ਼ੇ। ਬਾਣੀ ਦੇ ਲੜ ਲੱਗੋ, ਨਾਮ ਦੇ ਲੜ ਲੱਗੋ, ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਮਨੁੱਖਾ ਜਨਮ ਆਪਾਂ ਸਫਲ ਬਣਾਈਏ, ਜਿਸ ਦੇ ਨਾਲ ਇਹ ਜੀਵਨ ਯਾਤਰਾ ਜਿਹੜੀ ਸਾਡੀ ਹੈ ਉਹ ਸਹੀ ਸਲਾਮਤ ਵਾਹਿਗੁਰੂ ਦੇ ਦਰਗਾਹ ਵਿੱਚ ਪ੍ਰਵਾਨ ਹੋ ਜਾਵੇ। ਅਸੀਂ ਉਸ ਵਾਹਿਗੁਰੂ ਨੂੰ ਭਾ ਜਾਈਏ। ਭਾਵਾਂਗੇ ਤਾਂ ਜਦੋਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ, ਹਰੀ ਦੇ ਵਾਹਿਗੁਰੂ ਦੇ ਗੁਣ ਗਾਵਾਂਗੇ ਭਾਈ। ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਤਿਸ ਹੀ ਕੋ ਫਿਰ ਮਾਰ। ਜਿਹੜਾ ਨਾਮ ਜਪਣ ਵਾਲਿਆਂ ਦੀ ਬੁਰਿਆਈ ਕਰਦਾ, ਉਸੇ ਨੂੰ ਵਾਹਿਗੁਰੂ ਸਜ਼ਾਵਾਂ ਦਿੰਦਾ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਭਾਈ, ਹਰ ਹਰ ਲੀਨੇ ਸੰਤ ਉਬਾਰ। ਜਿਹੜਾ ਨਾਮ ਜਪਦਾ ਸੰਤ ਦਾ ਰੂਪ ਹੋ ਜਾਂਦਾ, ਉਹਨਾਂ ਨੂੰ ਪਰਮੇਸ਼ਰ ਵਾਹਿਗੁਰੂ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦਿੰਦਾ। ਉਹਦੇ ਲੋਕ ਤੇ ਪਰਲੋਕ ਵਿੱਚ ਉਸਤਤੀ ਹੁੰਦੀ ਹੈ, ਵਡਿਆਈ ਹੁੰਦੀ ਹੈ। ਇਸ ਕਰਕੇ ਆਓ, ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਅਖੀਰਲੀ ਪੰਕਤੀ ਪੜ੍ਹ ਕੇ ਫਤਿਹ ਦੀ ਸਾਂਝ ਪਾਈਏ। ਨਾਨਕ ਸਰਣ ਪਰਿਓ ਦੁਖ ਭੰਜਨ, ਗੁਣ ਗਾਵੈ ਸਦਾ ਅਪਾਰ।
ਨਿੰਦਕਾ ਮੁਖ ਕਾਲਾ ਹੋਆ, ਦੀਨ ਦੁਨੀਆ ਕੈ ਦਰਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।